ਖਤਰਾ ਹੈ ਜੀ, ਸਰਪੰਚ ਹੀ ਕਰਾਉਂਦਾ ਜੋ ਕਰਾਉਂਦਾ ਇੱਕ ਦਲਜੀਤ ਦਾ।
ਜੋ ਮੈਂ ਉਹਨਾਂ ਨੂੰ ਕਿਹਾ, ਜੋ ਕੁਛ ਉਹਦੇ ਵਿੱਚ ਹੈਗਾ ਵਾਟਰ ਕਹਿੰਦਾ ਉਹਨੂੰ।
ਹਾਂਜੀ।
ਉਹਨਾਂ ਨੂੰ ਕਹੋ ਲੈ ਆਓ ਨਾਲ ਚਾਲੂ ਕਰ।
ਕਹਿੰਦੇ ਇਹਨਾਂ ਦੁਕਾਨ ਨਾ ਕਰੋ।
ਵਿਆਹਿਆ ਵਰਿਆ ਸਰਪੰਚ ਆ ਜੋ ਰਿਲੇਸ਼ਨ ਬਣਾਉਣ ਨੂੰ ਕਹਿ ਰਿਹਾ ਸੀ।
ਤੁਸੀਂ ਉਹ ਉਹ ਤੁਹਾਨੂੰ ਕਿੱਦਾਂ ਜਾਣਦਾ ਜਾਂ ਤੁਸੀਂ ਉਹਨਾਂ ਨੂੰ ਕਿੱਦਾਂ ਜਾਣਦੇ ਹੋ?
ਮੈਂ ਉਹਨਾਂ ਨੂੰ ਸਰ ਸਾਡੇ ਪਿੰਡ ਦਾ ਹੀ ਆ, ਮਤਲਬ ਦੋ ਢਾਈ ਸਾਲ ਹੋ ਗਏ, ਉੱਦਾਂ ਮੈਂ ਜਲੰਧਰ ਦੀ ਰਹਿਣ ਵਾਲੀ ਆ। ਮੈਂ
ਫਿਰ ਤੁਸੀਂ ਉੱਥੇ ਕਿੱਦਾਂ ਜਾਂਦੇ ਸੀ ਲੁਟੇਰੇ?
ਲੁਟੇਰੇ ਮੇਰੀ ਮਾਸੀ ਆ, ਮੈਂ ਆਪਣੀ ਮਾਸੀ ਦੀ ਲੜਕੀ ਕੋਲ ਰਹਿੰਦੀ ਆ, ਮੇਰੀ ਮਾਸੀ ਦੀ ਕੁਛ ਨਹੀਂ, ਮੈਂ ਘਰ ਹੀ ਰਹਿੰਦੀ ਹਾਂ।
ਕੀ ਕਰਦੇ ਕੀ ਤੁਸੀਂ? ਅੱਛਾ, ਫਿਰ ਉਹਨਾਂ ਨਾਲ ਕਿੱਦਾਂ ਸੰਪਰਕ ਹੋਇਆ ਸਰਪੰਚ ਦਾ?
ਉਹਨਾਂ ਨਾਲ ਸੰਪਰਕ ਤਾਂ ਹੋਇਆ, ਉਹ ਜਾਣਦੇ ਸੀ ਪਹਿਲਾਂ ਤਾਂ, ਮਤਲਬ ਫੈਮਿਲੀ 'ਚ ਹੀ ਆ, ਮੈਂ ਆਪਣੇ ਨਾਨਕੇ ਸ਼ੁਰੂ ਤੋਂ ਹੀ ਰਹੀ ਆ ਪਹਿਲਾਂ ਵੀ।
ਅੱਛਾ ਜੀ।
ਤੇ ਮੇਰੇ ਮਾਸੀ ਤੇ ਮਾਸੜ ਜੀ ਐਕਸਪਾਇਰ ਹੋ ਗਏ ਸੀ, ਜਿਸ ਕਰਕੇ ਦੀਦੀ ਇਕੱਲੇ ਸੀ, ਇਹਨਾਂ ਦੇ ਨਾਲ ਮੈਂ ਰਹਿੰਦੀ ਸੀਗੀ।
ਅੱਛਾ ਜੀ।
ਤਾਂ ਫਿਰ ਸਾਰਾ ਪਿੰਡ ਜਾਣਦਾ ਹੈ, ਜਿਹਨੂੰ ਮਰਜ਼ੀ ਤੁਸੀਂ ਪੁੱਛ ਲਿਓ ਵੀ ਉੱਥੋਂ ਦੀ ਰਹਿਣ ਵਾਲੀ ਆ।
ਜੀ।
ਸਰਪੰਚ ਦੇ ਘਰ ਮਤਲਬ ਮੇਰਾ ਆਉਣਾ ਜਾਣਾ ਤਾਂ ਨਹੀਂ ਸੀ, ਉਹਦੇ ਸਾਹਮਣੇ ਬਿਲਕੁਲ ਕਰਿਆਨਾ ਸਟੋਰ ਆ, ਜਿਸ ਦੇ ਕਾਰਨ ਉਹ ਮੈਨੂੰ ਜਾਣਦੇ ਸੀ। ਤੇ ਜਿਹੜਾ ਸਰਪੰਚ ਦਾ ਹੁਣ ਵਾਲਾ ਨੰਬਰ ਜਿਹੜਾ ਚੱਲ ਰਿਹਾ ਕੰਟੈਕਟ, ਉਹ ਪਹਿਲਾਂ ਉਹਨਾਂ ਦੀ ਵਾਈਫ ਕੋਲ ਸੀ ਤੇ ਮੈਂ ਸਲੂਨ ਲਾਈਨ ਦੇ ਵਿੱਚ ਆ ਤੇ ਉਹਨਾਂ ਦਾ ਕੰਮ ਕਰਦੀ ਹੁੰਦੀ ਸੀ।
ਜੀ। ਜੀ। ਜੀ।
ਫੇਸ਼ੀਅਲ ਵਗੈਰਾ ਕੋਈ ਵੀ ਅਪਾਇੰਟਮੈਂਟ ਹੁੰਦੀ ਸੀ, ਉਹ ਮੇਰੇ ਕੋਲੋਂ ਲੈਂਦੇ ਸੀਗੇ।
ਜੀ।
ਇਸ ਕਰਕੇ ਉਹ ਆਪਣੀ ਵਾਈਫ ਦੇ ਫੋਨ ਦੇ ਵਿੱਚੋਂ ਉਹਨੇ ਨੰਬਰ ਲਿਆ ਸੀ ਮੇਰਾ।
ਜੀ।
ਤੇ ਜੋ ਵੀ ਮੈਨੂੰ ਰਾਤ ਦੇ
ਤੇ ਕੀ ਗੱਲ ਹੋਈ ਜਿੱਦਾਂ ਤੁਸੀਂ ਦੋਸ਼ ਲਾ ਰਹੇ ਅੱਜ, ਕੀ ਗੱਲ ਹੋਈ?
ਸਰ ਗੱਲ ਇਹ ਹੋਈ, ਪਹਿਲਾਂ ਤਾਂ ਮੈਨੂੰ ਫੋਨ ਆਇਆ।
ਜੀ।
ਜਦੋਂ ਫੋਨ ਆਇਆ ਤਾਂ ਮੈਨੂੰ ਇੱਕ ਦੋ ਵਾਰੀ ਵਾਰਨ ਕੀਤਾ, ਮੈਂ ਕਿਹਾ ਵੀ ਤੂੰ ਨਾ ਭਾਜੀ ਹਟ ਜਾ, ਜਿੱਦਾਂ ਦਾ ਮੇਰਾ ਆਪਣਾ ਬ੍ਰਦਰ ਆ ਮੈਨੂੰ ਉੱਦਾਂ ਦਾ ਹੀ ਤੂੰ ਆ ਵੀ।
ਫੋਨ ਕਰਦਾ ਸੀ ਤੁਹਾਨੂੰ?
ਹਾਂਜੀ, ਫੋਨ ਕਰਦਾ ਸੀਗਾ।
ਓਕੇ।
ਜੇ ਫੋਨ ਤੋਂ ਮੈਂ ਬਲੋਕ ਕੀਤਾ ਨੰਬਰ ਤੇ ਮੈਨੂੰ ਰਾਹ ਗਲੀ 'ਚ ਛੇੜਨ ਲੱਗ ਪਿਆ, ਰਾਹ ਗਲੀ 'ਚ ਬੁਲਾਉਣ ਲੱਗ ਪਿਆ, ਕਦੀ ਮੇਰੀ ਬਾਂਹ ਫੜ ਲੈਣੀ, ਕਦੀ ਮੇਰੇ ਨਾਲ ਜ਼ਬਰਦਸਤੀ ਕਰਨੀ।
ਹੂੰ। ਹੂੰ।
ਜਿਸ ਅਕੋਰਡਿੰਗ ਫਿਰ ਮੈਂ ਆਪਣੀ ਸਿਸਟਰ ਨੂੰ ਦੱਸਿਆ।
ਹੂੰ।
ਰਾਤ ਦੇ ਟਾਈਮ ਫਿਰ ਮੈਨੂੰ ਫੋਨ ਕਰਨ ਲੱਗ ਪਿਆ। ਜਦੋਂ ਫੋਨ ਕੀਤਾ ਤੇ ਉਹ ਫੋਨ ਰਿਕਾਰਡਿੰਗ ਮੇਰੇ ਫੋਨ ਦੇ ਵਿੱਚ ਹੈ ਇਸ ਟਾਈਮ ਵੀ ਤੇ ਸਬੂਤ ਵੀ ਹੈ।
ਹੂੰ। ਹੂੰ। ਹੂੰ।
ਜਦੋਂ ਫੇਰ ਨਹੀਂ ਹਟਿਆ, ਫਿਰ ਮੈਂ ਪੁਲਿਸ ਸਟੇਸ਼ਨ, ਇਹਨਾਂ ਨੇ ਮੇਰੇ 'ਤੇ ਸਵੇਰੇ ਆਦਮਪੁਰ ਦਾ ਲੜਾਈ ਝਗੜਾ ਹੋਇਆ, ਪੂਰਾ ਪਿੰਡ ਮੇਰੇ ਨਾਲ ਸੀਗਾ।
ਲੜਾਈ ਝਗੜਾ ਕਿਹਦੇ ਨਾਲ ਹੋਇਆ?
ਲੜਾਈ ਝਗੜਾ ਇਹਦਾ ਭਰਾ ਹਰਪ੍ਰੀਤ, ਦਲਜੀਤ ਸਿੰਘ ਆਦਮਪੁਰ ਦਾ ਰਹਿਣ ਵਾਲਾ ਬੰਦਾ ਆ ਉਹ, ਐਨ ਆਰ ਆਈ ਆ ਉਹ, ਤੇ ਜਸਪ੍ਰੀਤ ਸਿੰਘ, ਇਹ ਮੇਰੇ ਘਰ ਆਣ ਕੇ ਮੈਨੂੰ ਗਾਲੀ ਗਲੋਚ ਕਰਨ ਲੱਗ ਪਏ ਕਿ ਤੂੰ ਇੰਨੀ ਮਤਲਬ ਪਿੰਡ ਦੇ ਵਿੱਚ ਸਾਡੀ ਬਦਨਾਮੀ ਕਿਉਂ ਕਰਾ ਰਹੀ ਹੈ ਸੱਚ ਦੱਸ ਕੇ, ਤੇ ਤੂੰ ਲੁਕੋ ਲਾ, ਸਾਡੇ ਕੋਲ ਪੈਸੇ ਲੈ ਲਾ, ਤੂੰ ਵੀਹ ਹਜ਼ਾਰ ਰੁਪਏ ਸਾਡੇ ਤੋਂ ਲੈ ਲਾ, ਗੱਲ ਖਤਮ ਕਰ ਦੇ, ਗੱਲ ਅੱਗੇ ਨਾ ਲੈ ਕੇ ਜਾ।
ਹਾਂ। ਹਾਂ। ਹੂੰ। ਕਿਉਂ ਕਰਨ ਲੱਗੇ? ਹਾਂ। ਤੁਸੀਂ ਤੁਸੀਂ ਪਿੰਡ 'ਚ ਗੱਲਾਂ ਕਰਨ ਲੱਗ ਪਏ ਸੀ ਕਿ ਸਰਪੰਚ ਨਾਲ?
ਗੱਲਾਂ ਨਹੀਂ, ਮੈਂ ਆਪਣੇ ਪੰਚ ਜਿਹੜੇ ਪੰਚਾਇਤੀ ਮੈਂਬਰ ਉਹਨਾਂ ਨੂੰ ਦੱਸਿਆ, ਕਿਉਂਕਿ ਜਦੋਂ ਵੀ ਕੋਈ ਗੱਲ ਹੁੰਦੀ ਆ ਮੈਂ ਸਰਪੰਚ ਦੇ ਕੋਲ ਜਾਣਾ, ਜੇ ਸਰਪੰਚ ਹੀ ਇੱਦਾਂ ਕਰੂਗਾ।
ਜੀ।
ਫਿਰ ਮੈਂ ਪੰਚਾਇਤੀ ਮੈਂਬਰਾਂ ਦੇ ਕੋਲ ਗਈ ਸੀ।
ਜੀ।
ਪੰਚਾਇਤੀ ਮੈਂਬਰ ਗਗਨਦੀਪ ਸਿੰਘ, ਸੰਤੋਖ ਸੰਤੋਖ ਭਾਜੀ ਸੀ, ਨਾਲ ਆਏ ਹੋਏ ਆ।
ਜੀ। ਜੀ।
ਇਹ ਥਾਣੇ ਵੀ ਗਏ ਮੇਰੇ ਨਾਲ, ਥਾਣੇ ਵਾਲਿਆਂ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ।
ਜੀ। ਜੀ। ਤੁਸੀਂ ਥਾਣੇ ਕਿੱਥੇ ਕਿਹੜੇ ਕੋਲ ਮਿਲੇ ਫਿਰ?
ਜੇ ਜੇ ਥਾਣੇ ਮੈਂ ਐਸ ਐਚ ਓ ਸਰ ਨੂੰ ਮਿਲੀ ਸੀ, ਮੈਨੂੰ ਨਾਮ ਨਹੀਂ ਪਤਾ ਉਹਨਾਂ ਦਾ।
ਜੀ। ਜੀ।
ਨਹੀਂ, ਉਹ ਏ ਐਸ ਆਈ ਸੀਗਾ ਅੰਗਰੇਜ਼ ਸਿੰਘ, ਉਹਨਾਂ ਨੂੰ ਵੀ ਮਿਲੀ ਆ, ਸਾਰੀ ਉਹਨਾਂ ਨੂੰ ਰਿਕਾਰਡਿੰਗ ਸੁਣਾਈ ਆ, ਪਰਚਾ ਦਰਜ ਨਹੀਂ ਉਹਨਾਂ ਨੇ ਕੀਤਾ।
ਜੀ। ਹੂੰ।
ਫਿਰ ਮੈਂ ਹਾਰ ਕੇ ਇਹਨਾਂ ਦੀ ਦੋ ਦੋ ਵਾਰ ਮੈਂ ਇਹਨਾਂ ਦੇ ਕੋਲ ਆਈ ਹਾਂ। ਫਿਰ ਮੈਂ ਵਰਿੰਦਰ ਅੰਕਲ ਨੂੰ ਦੱਸਿਆ, ਇਹ ਮੇਰੇ ਨਾਲ ਆਏ, ਇਹਨਾਂ ਨਾਲ ਵੀ ਕੋਈ ਸੁਣਵਾਈ ਨਹੀਂ ਕੀਤੀ।
ਹੂੰ। ਜੀ।
ਮੈਨੂੰ ਇੱਥੇ ਥਾਣੇ ਬੁਲਾ ਲੈਣਾ, ਸਾਰਾ ਸਾਰਾ ਦਿਨ ਬਿਠਾ ਦੇਣਾ, ਬਸ ਕੋਈ ਕੋਈ ਵੀ ਸੁਣਵਾਈ ਨਹੀਂ।
ਜੀ। ਹੂੰ। ਹੁਣ ਹੁਣ ਤੁਹਾਡਾ ਕੀ ਦੋਸ਼ ਆ ਵੀ ਉਹ ਗੱਲਾਂ ਹੀ ਕਰਦਾ ਸੀ ਜਾਂ ਕੋਈ ਛੇੜਛਾੜ ਕੀਤੀ ਹੈ ਜਾਂ ਗੱਲਾਂ ਹੀ ਸਿਰਫ ਕੀਤੀਆਂ?
ਨਹੀਂ, ਗੱਲਾਂ ਵੀ ਕੀਤੀਆਂ ਮੇਰੇ ਨਾਲ ਫੋਨ 'ਤੇ। ਜਦੋਂ ਮੈਂ ਫੋਨ ਚੱਕਣਾ ਬੰਦ ਕਰਤਾ, ਫਿਰ ਮੈਨੂੰ ਰਾਹ ਗਲੀ ਕਰਿਆਨਾ ਸਟੋਰ 'ਤੇ ਜਦੋਂ ਮੈਂ ਜਾਂਦੀ ਸੀ, ਮੇਰੇ ਨਾਲ ਛੇੜਛਾੜ ਵੀ ਕਰਦਾ ਸੀ। ਮੇਰੀ ਬਦਨਾਮੀ ਕਰਨ ਲੱਗ ਪਿਆ।
ਛੇੜਛਾੜ ਕਰਦਾ
ਜਿਨ੍ਹਾਂ ਨੂੰ ਮਤਲਬ ਮੈਂ ਬੁਲਾਉਂਦੀ ਸੀ, ਉਹਨਾਂ ਨਾਲ ਮੈਨੂੰ ਕਹਿਣ ਲੱਗ ਗਿਆ ਵੀ ਇਹਨਾਂ ਨਾਲ ਗਲਤ ਆ, ਇਹ ਪੈਸੇ ਲੈਂਦੀ ਆ ਮੁੰਡਿਆਂ ਤੋਂ, ਇੱਦਾਂ ਕਰਦੀ ਆ। ਸਾਰੇ ਪਿੰਡ ਦੇ ਵਿੱਚ ਮੇਰੀ ਬਦਨਾਮੀ ਕਰਦਾ ਸੀ।
ਜੀ।
ਉਹ ਕਹਿੰਦਾ ਜੇ ਤੂੰ ਮੈਨੂੰ ਬਦਨਾਮ ਕਰਦੀ ਆ ਤਾਂ ਮੈਂ ਤੈਨੂੰ ਕਰੂੰਗਾ।
ਅੱਛਾ ਜੀ, ਫਿਰ
ਇੱਦਾਂ ਦੇ ਮੇਰੇ 'ਤੇ ਗਲਤ ਆਰੋਪ ਲਗਾਏ। ਕਹਿੰਦੇ ਮੈਂ ਤੂੰ ਮੇਰੇ ਤੋਂ ਪੈਸੇ ਲਏ, ਇਹ ਉਹ ਸਾਰਾ ਕੁਛ। ਅਤੇ ਸਾਰਾ ਪਿੰਡ ਨਾਲ ਆ, ਸਾਰੇ ਪਿੰਡ ਨੂੰ ਪਤਾ, ਸਾਰੇ ਪਿੰਡ ਦੇ।
ਕੀ ਕਹਿੰਦਾ, ਪੈਸੇ ਲੈ?
ਹਾਂਜੀ, ਕਹਿੰਦਾ ਤੂੰ ਮੇਰੇ ਤੋਂ ਪੈਸੇ ਲਏ ਆ।
ਕਿੰਨੇ ਲਏ ਸੀ ਤੁਸੀਂ ਪੈਸੇ?
ਦਸ ਹਜ਼ਾਰ ਰੁਪਇਆ, ਦਸ ਹਜ਼ਾਰ ਦਾ। ਨਹੀਂ, ਮੈਂ ਕੋਈ ਪੈਸਾ ਨਹੀਂ ਲਿਆ। ਮੈਂ ਕਹਿੰਦੀ ਜੇ ਮੈਂ ਜੇ ਮੈਂ ਪੈਸੇ ਲਏ ਆ, ਮੈਨੂੰ ਪ੍ਰੂਫ ਦਿਖਾਵੇ ਮੈਂ ਕਿੱਥੇ ਲਏ ਆ।
ਅੱਛਾ ਜੀ।
ਅਤੇ ਮੈਂ ਉਸ ਅਕੋਰਡਿੰਗ ਜੇ ਮੈਂ ਲਏ ਵੀ ਆ ਅਤੇ ਪੈ
ਜਿਹੜੀਆਂ ਉਹ ਗੱਲਾਂ ਕਰਦਾ ਸੀ, ਉਹਦੀ ਰਿਕਾਰਡਿੰਗ ਤੁਹਾਡੇ ਕੋਲ ਹੈਗੀ ਹੈ?
ਹਾਂਜੀ, ਮੇਰੇ ਕੋਲ ਹੈ ਉਹਦੀ ਰਿਕਾਰਡਿੰਗ।
ਅੱਛਾ ਜੀ, ਉਹ ਤੋਂ ਬਾਅਦ?
ਹਾਂਜੀ। ਉਸ ਤੋਂ ਬਾਅਦ ਦਲਜੀਤ ਅੰਕਲ ਆਏ, ਉਹ ਵੀ ਮੈਨੂੰ ਕਹਿਣ ਤੂੰ ਪੈਸੇ ਲੈ ਲਾ।
ਦਲਜੀਤ ਕੌਣ?
ਦਲਜੀਤ ਆਮ ਆਦਮੀ ਪਾਰਟੀ ਦੇ ਲੀਡਰਸ਼ਿਪ ਦੇ ਵਿੱਚ ਹੀ ਆ, ਮਤਲਬ ਹੈਗੇ ਇਹ।
ਅੱਛਾ ਜੀ।
ਉਹ ਨਾਲ ਸੀਗੇ। ਜੇ ਉਹ ਉਹ ਹਟੇ ਹਟੇ ਜੇ ਉਹਨਾਂ ਨੂੰ ਹਟਾਇਆ ਸਾਰੀ ਪੰਚਾਇਤ ਨੇ ਰਲ ਕੇ, ਤਾਂ ਫਿਰ ਸਾਡੇ ਪਿੰਡ ਦਾ ਇੱਕ ਸਾਡੇ ਮੁਹੱਲੇ ਦਾ ਹੀ ਮੁੰਡਾ ਆ ਸਨੀ, ਜੋ ਕਿ ਚਿੱਟਾ ਲਾਂਦਾ, ਚੋਰ ਆ, ਉਹ ਵੀ ਸਾਡੇ ਘਰੇ ਆਣ ਕੇ ਸਾਨੂੰ ਗਾਲਾਂ ਕੱਢਣ ਲੱਗ ਪਿਆ, ਦੋਨਾਂ ਭੈਣਾਂ ਨੂੰ ਕੁੱਟ ਮਾਰ।
ਅੱਛਾ ਜੀ। ਜੀ। ਅੱਛਾ। ਅੱਛਾ ਜੀ।
ਉਹਦੀ ਵੀ ਮੇਰੇ ਕੋਲ ਵੀਡੀਓ ਹੈਗੀ ਆ ਜਿਹੜੀ ਉਹ ਗਾਲਾਂ ਕੱਢਦਾ ਸੀਗਾ।
ਅੱਛਾ ਜੀ।
ਹਾਂਜੀ।
ਤੇ ਉਸ ਤੋਂ ਬਾਅਦ ਜਦੋਂ ਥਾਣੇ ਵੀ ਨਹੀਂ ਸੁਣੀ, ਸਰਪੰਚ ਨੇ ਵੀ?
ਫਿਰ ਮੈਂ ਐਸ ਐਸ ਪੀ ਦਫ਼ਤਰ ਵੀ ਗਈ, ਉੱਥੇ ਵੀ ਮੇਰੀ ਕੋਈ ਸੁਣਵਾਈ ਨਹੀਂ ਹੋਈ।
ਅੱਛਾ ਜੀ।
ਮੇਰੇ ਨਾਲ ਸਾਰੇ ਪੰਚਾਇਤੀ ਮੈਂਬਰ ਵੀ ਗਏ ਸੀ, ਉਹ ਤਾਂ ਵੀ ਨਹੀਂ ਉਹਨਾਂ ਨੇ ਸੁਣੀ।
ਅੱਛਾ ਜੀ।
ਉਹਨਾਂ ਨੇ ਵੀ ਇਹੀ ਕੀਤਾ ਜੋ ਇੱਥੇ ਆਦਮਪੁਰ ਥਾਣੇ 'ਚ ਕੀਤਾ, ਉੱਥੇ ਹੀ ਉਹ ਕੀਤਾ। ਉੱਥੇ ਵੀ ਮੈਂ ਤਿੰਨ ਚਾਰ ਵਾਰੀ ਗਈ ਹਾਂ, ਉੱਥੇ ਵੀ ਮੇਰੀ ਕੋਈ ਸੁਣਵਾਈ ਨਹੀਂ ਹੋਈ।
ਅੱਛਾ ਜੀ।
ਹਾਂਜੀ।
ਉਸ ਤੋਂ ਬਾਅਦ ਫਿਰ ਤੁਸੀਂ ਕਿਹਨਾਂ ਨੂੰ ਮਿਲੇ?
ਉਸ ਤੋਂ ਬਾਅਦ ਮੈਂ ਵਰਿੰਦਰ ਅੰਕਲ ਨੂੰ ਮਿਲੀ ਹਾਂ, ਇਹਨਾਂ ਨੇ ਮੇਰੀ ਸਪੋਰਟ ਕੀਤੀ ਆ, ਹਜੇ ਵੀ ਕਰਦੇ ਆ।
ਅੱਛਾ ਜੀ।
ਅੰਕਲ ਆ, ਇਹਨਾਂ ਨੂੰ ਵੀ ਮਿਲੀ ਆ ਅਤੇ ਇਹਨਾਂ ਨੇ ਵੀ ਮੇਰੀ ਕੋਈ ਜ਼ਿੰਮੇ ਕੋਈ ਜ਼ਿੰਮੇਵਾਰ ਨਹੀਂ ਹੈਗਾ ਕੋਈ।
ਠੀਕ। ਕੋਈ ਕੋਸ਼ਿਸ਼, ਕੋਈ ਕਿਸੇ ਦੇ ਪਿੱਛੇ ਲੱਗ ਕੇ ਜਾਂ ਇੱਦਾਂ ਇਹਦਾ?
ਨਹੀਂ, ਉਹ ਕੋਈ ਵੀ ਮਤਲਬ ਉਹ ਲਾਇਕ ਹੀ ਹੈ ਨਹੀਂ ਸਰਪੰਚ ਬਣਨ ਦੇ।
ਕੱਲ੍ਹ ਨੂੰ ਮਰਵਾ ਵੀ ਸਕਦਾ ਹੈ।
ਇੱਕ ਬੰਦਾ ਹੁੰਦਾ ਨਾ
ਅੱਛਾ ਜੀ।
ਸਾਡੇ ਕੋਲ ਉਹਦੀਆਂ ਰਿਕਾਰਡਿੰਗਾਂ ਆ ਜੀ।
ਸਰਪੰਚ ਬਣਨ ਦੇ ਲਾਇਕ ਹੁੰਦਾ, ਉਹ ਲਾਇਕ ਨਹੀਂ।
ਅੱਛਾ ਜੀ।
ਤੁਸੀਂ ਜੇ ਤਾਂ ਆਪਾਂ ਕਹੀਏ ਵੀ ਬਦਨਾਮ ਕਰਨਾ, ਬਦਨਾਮ ਕਰਨਾ ਹੁੰਦਾ ਕਿ ਬਿਨਾਂ ਤੱਥਾਂ ਤੋਂ ਗੱਲ ਕਰਨੀ।
ਹਾਂਜੀ ਹਾਂਜੀ। ਗੱਲ ਕਰਨੀ ਜੀ।
ਸਾਡੇ ਕੋਲ ਆਡੀਓ ਰਿਕਾਰਡਿੰਗ ਆ, ਅਸੀਂ ਰਿਕਾਰਡਿੰਗ ਤੁਹਾਨੂੰ ਦਿਖਾ ਦਿੰਦੇ ਆ।
ਹਾਂ ਜੀ। ਜੀ ਜੀ।
ਸੋ ਗੱਲ ਕੀ ਆ ਕਿ ਇੱਕ ਇਹ ਬਾਲਮੀਕ ਸਮਾਜ ਚੋਂ ਬੇਟੀ ਆ, ਸਿਰਫ ਇੱਕ ਇਹਨਾਂ ਨੂੰ ਵੀ ਪਿੰਡਾਂ ਦੇ ਵਿੱਚ ਕਿਹੜਾ ਕੋਈ ਜਾਣਦਾ ਆ।
ਜੀ। ਜੀ।
ਸਰ, ਇੱਕ ਅਸੀਂ ਗਰੀਬ ਬੰਦੇ ਆ।
ਆ ਪਾਰਟੀ ਦੇ ਨਾਲ ਧੱਕੇ ਦੇ ਨਾਲ ਇਸ ਬੱਚੀ ਦੀ ਸੁਣਵਾਈ ਨਹੀਂ ਹੋਣ ਦੇ ਰਹੇ।
ਜੀ।
ਸੋ ਪਹਿਲਾਂ ਤਾਂ ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਮੇਰੇ ਵੱਲੋਂ। ਸੋ ਇਹ ਜਿਹੜੀ ਸਾਡੀ ਬੇਟੀ ਆ, ਇਹ ਸਾਨੂੰ ਦੱਸਿਆ, ਸਾਡੇ 'ਤੇ ਅਪਰੋਚ ਆ ਕੇ ਕੀਤੀ ਆ ਵੀ ਮੈਂ ਲਟੇਰੇ ਤੋਂ ਰਹਿਣ ਵਾਲੀ ਆ, ਵੀ ਜਿਹੜਾ ਮੇਰੇ ਪਿੰਡ ਦਾ ਸਰਪੰਚ ਆ ਵੀ ਉਹਨੇ ਮੇਰੇ ਨਾਲ ਬਦਸਲੂਕੀ ਕੀਤੀ ਆ। ਅਤੇ ਉਹਦੀਆਂ ਲੜਕੀ ਕਹਿੰਦੀ ਮੇਰੇ ਕੋਲ ਉਹਦੀ ਡਿਟੇਲ ਵੀ ਹੈਗੀ ਆ। ਸੋ ਮੈਂ ਇੱਕ ਦੋ ਵਾਰੀ ਆਪਣੇ ਇੱਥੇ ਆਦਮਪੁਰ ਥਾਣੇ ਕੰਮ ਆਇਆ ਤਾਂ ਇਹ ਬੇਟੀ ਵੀ ਉੱਥੇ ਬੈਠੀ ਸੀ, ਤਾਂ ਇਹਨੇ ਮੈਨੂੰ ਕਿਹਾ ਵੀ ਇੱਦਾਂ ਇੱਦਾਂ ਸਾਡੇ ਨਾਲ ਹੋਈ ਆ। ਸੋ ਮੈਂ ਕਿਹਾ ਵੀ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਦੱਸੋ। ਸੋ ਪਰ ਇਹ ਇਹਨਾਂ ਨੇ ਫੇਰ ਕਿਸੇ ਨਾ ਕਿਸੇ ਤੋਂ ਮੇਰਾ ਨੰਬਰ ਲੈ ਕੇ ਤੇ ਮੇਰੇ ਨਾਲ ਪਿੰਡ ਤਾਲਮੇਲ ਕੀਤਾ ਵੀ ਸਾਨੂੰ ਇਨਸਾਫ ਨਹੀਂ ਪੁਲਿਸ ਦੇ ਰਹੀ। ਸੋ ਇਹ ਬਾਲਮੀਕੀ ਭਾਈਚਾਰੇ ਨਾਲ ਸੰਬੰਧ ਰੱਖਦੀ ਆ ਲੜਕੀ। ਸੋ ਮੇਰਾ ਪਹਿਲਾਂ ਤਾਂ ਸਾਰੇ ਸਮਾਜ ਨੂੰ, ਬਾਲਮੀਕੀ ਭਾਈਚਾਰੇ ਨੂੰ ਬੇਨਤੀ ਆ ਮੇਰੀ ਹੱਥ ਜੋੜ ਕੇ ਵੀ ਇਸ ਲੜਕੀ ਨੂੰ ਇਨਸਾਫ ਦਿਵਾਉਣ ਦੇ ਵਿੱਚ ਤੇ ਸਾਡੇ ਨਾਲ ਇੱਥੇ ਆ ਕੇ ਆਦਮਪੁਰ ਥਾਣੇ ਦਾ ਜੋ ਵੀ ਘਿਰਾਓ ਕਰਨਾ ਆ, ਜਿੱਦਾਂ ਵੀ ਇਸ ਕੁੜੀ ਨੂੰ ਇਹਦਾ ਬਣਦਾ ਹੱਕ ਦਵਾਈਏ।
ਸੋ ਇਹ ਅਨਮੈਰਿਡ ਬੇਟੀ ਆ। ਸੋ ਦੇਖੋ ਜੀ, ਮੌਜੂਦਾ ਪਿੰਡ ਦਾ ਸਰਪੰਚ ਜੇ ਇੱਦਾਂ ਆਪਣਾ ਧੀਆਂ ਭੈਣਾਂ ਦਾ ਕਰੇ ਤਾਂ ਬਹੁਤ ਮਾੜੀ ਗੱਲ ਆ। ਸੋ ਮੈਂ ਲੜਕੀ ਨੂੰ ਪੁੱਛਿਆ ਵੀ ਜਿਹੜੀ ਤੇਰੀ ਕਾਰਵਾਈ ਹੁੰਦੀ ਕਿਉਂ ਨਹੀਂ ਹੈਗੀ? ਸੋ ਬੇਟੀ ਨੇ ਮੈਨੂੰ ਦੱਸਿਆ ਵੀ ਵੀ ਅੰਕਲ ਜੀ, ਵੀ ਜਿਹੜੀ ਗੱਲ ਆ, ਜਿਹੜੀ ਮੌਜੂਦਾ ਸਰਕਾਰ ਆ, ਆਹ ਪਾਰਟੀ ਆ, ਆਹ ਪਾਰਟੀ ਵੀ ਕਾਰਵਾਈ ਨਹੀਂ ਹੋਣ ਦੇ ਰਹੀ, ਵੀ ਉਹਨਾਂ ਦੇ ਪਤਾ ਨਹੀਂ ਕਿਹੜੇ ਵੀ ਲੀਡਰਸ਼ਿਪ ਆ ਉਹਨਾਂ ਦੀ ਜਿਹੜੀ ਆ, ਵੀ ਇਹਦੀ ਸੁਣਵਾਈ ਨਹੀਂ ਹੋ ਰਹੀ। ਸੋ ਮੇਰੀ ਭਗਵੰਤ ਮਾਨ ਜੀ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਆਪਾਂ ਵੀ ਇੱਦਾਂ ਨਾ ਕਰੀਏ। ਕਿ ਸਿਆਣਿਆਂ ਦੀ ਕਹਾਵਤ ਆ ਕਿ ਜਿੱਦਾਂ ਦੀ ਕੋਕੋ ਉੱਦਾਂ ਦੇ ਕੋਕੋ ਦੇ ਬੱਚੇ। ਸੋ ਜਿੱਦਾਂ ਦੀ ਲੀਡਰਸ਼ਿਪ ਆ, ਉੱਦਾਂ ਦੇ ਅਗਾਂਹ ਸਰਪੰਚ ਪੰਚ ਉਹਨਾਂ ਦੇ ਨਿਕਲੀ ਜਾਂਦੇ ਆ, ਅਤੇ ਲੀਡਰਸ਼ਿਪ ਦੀ ਵੀ ਕੋਈ ਨਾ ਕੋਈ ਵੀਡੀਓ ਆਉਂਦੀ ਰਹਿੰਦੀ ਆ। ਸੋ ਉੱਦਾਂ ਦੀਆਂ ਉਹਨਾਂ ਦੇ ਸਰਪੰਚਾਂ ਦੀਆਂ ਹਰਕਤਾਂ ਆ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਵੀ, ਐਸ ਐਸ ਪੀ ਸਾਹਿਬ ਨੂੰ ਵੀ ਮੇਰੀ ਬੇਨਤੀ ਆ ਵੀ ਆਪਾਂ ਇਸ ਲੜਕੀ ਨੂੰ ਇਨਸਾਫ ਦਈਏ। ਜੋ ਲੜਕੀ ਕਰਾਉਣਾ ਚਾਹੁੰਦੀ ਆ, ਸੋ ਲੜਕੀ ਦੀ ਜੋ ਵੀ ਬਣਦੀ ਆ ਕਾਰਵਾਈ ਕੀਤੀ ਜਾਵੇ ਉਹਨਾਂ 'ਤੇ। ਸੋ ਮੇਰਾ ਐਂਡ ਦੇ ਵਿੱਚ ਪੰਜਾਬ ਸਰਕਾਰ ਨੂੰ ਫੇਰ ਹੱਥ ਜੋੜ ਕੇ ਬੇਨਤੀ ਆ ਕਿ ਇੱਕ ਬਹੁਤ ਭਾਈਚਾਰਕ, ਜਾਣੀ ਕਿ ਵਾਲਮੀਕੀ ਭਾਈਚਾਰੇ 'ਚੋਂ ਇਹ ਲੜਕੀ ਆ, ਵੀ ਇਹਨਾਂ ਨੂੰ ਇਨਸਾਫ ਜ਼ਰੂਰ ਦਿੱਤਾ ਜਾਵੇ। ਮੈਂ ਜਿੰਨਾ ਵੀ ਹੋਵੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿੰਨਾ ਵੀ ਇਸ ਬੱਚੀ ਨਾਲ ਹੋ ਸਕੇ, ਮੈਂ ਆਪਣੀ ਪਾਰਟੀ ਵੱਲੋਂ ਅਤੇ ਦਾਸ ਆਪਣੇ ਵੱਲੋਂ ਇਸ ਬੇਟੀ ਨਾਲ ਡਟ ਕੇ ਖੜ੍ਹਾ ਹਾਂ। ਇਹਨੂੰ ਪੂਰਾ ਇਨਸਾਫ ਦਿਵਾਉਣ ਦੇ ਵਿੱਚ ਮੈਂ ਆਪਣੀ ਬਾਂਹ ਲਾ ਦੂੰਗਾ।
ਜੀ ਭਰਾ ਜੀ, ਜਿਹੜਾ ਮਾਮਲਾ ਹੈ ਕੀ ਇਹਦੇ ਬਾਰੇ ਕੀ?
ਤੇ ਸਾਰੇ ਪੱਤਰਕਾਰਾਂ ਦਾ ਤੇ ਇਲਾਕੇ ਦੇ ਪਤਵੰਤੇ ਸੱਜਣਾਂ ਦਾ ਮੈਂ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ। ਇਹ ਮਾਮਲਾ ਮੇਰੇ ਪਿੰਡ ਦੀ ਕੁੜੀ ਆ ਨੇਹਾ ਬੇਟੀ ਸਾਡੀ, ਇਸ ਨਾਲ ਬਹੁਤ ਵੱਡੀ ਬੇਇਨਸਾਫੀ ਹੋਈ ਹੈ। ਸ਼ਾਇਦ ਉਸ ਪਿੰਡ ਦੇ ਵਿੱਚ ਲਟੇਰਾ ਖੁਰਦ ਦੇ ਵਿੱਚ ਪਹਿਲੀ ਵਾਰ ਇਹੋ ਜਿਹਾ ਕੇਸ ਹੋਇਆ ਕੋਈ ਕਿ ਇੱਕ ਪਿੰਡ ਦਾ ਸਰਪੰਚ ਹੀ ਕਹੇ ਤੇ ਤੂੰ ਮੈਨੂੰ ਮੇਰੇ ਨਾਲ ਸੰਬੰਧ ਬਣਾ। ਤੇ ਇਹ ਇੰਨੀ ਇਮਾਨਦਾਰ ਹੈ, ਪੈਸੇ ਵੀ ਇਹਨੂੰ ਆਫਰ ਕੀਤੇ ਗਏ ਇੱਕ ਐਨ ਆਰ I ਵੱਲੋਂ ਕਿ ਤੂੰ ਇਹ ਰਾਜੀਨਾਮਾ ਕਰ ਲਾ, ਇਹ ਨਹੀਂ ਮੰਨੀ। ਅਣਖ ਵਾਲੀ ਕੁੜੀ ਹੈ ਇਹ, ਕਹਿੰਦੀ ਮੈਂ ਆਪਣੀ ਇੱਜ਼ਤ ਪੈਸਿਆਂ ਨਾਲ ਨਹੀਂ ਵੇਚ ਸਕਦੀ। ਇੱਥੇ ਥਾਣੇ 'ਚ ਵੀ ਮੈਂ ਜਦੋਂ ਗਿਆ ਤੇ ਏ ਐਸ I ਅੰਗਰੇਜ਼ ਸਿੰਘ ਨੂੰ ਵੀ ਕਿਹਾ ਇਹੀ, ਮੈਂ ਕਿਹਾ ਤੂੰ ਦੇਖ ਲਾ, ਮੈਂ ਤਾਂ ਨਹੀਂ ਕਹਿੰਦਾ ਨਾ ਇਹਨੂੰ। ਕੁੜੀ ਕਹਿੰਦੀ ਮੈਂ ਪੈਸੇ ਨਹੀਂ ਲੈਣੇ, ਰਾਜੀਨਾਮਾ ਨਹੀਂ ਕਰਨਾ। ਪਰ ਦੋ ਮਹੀਨੇ ਤੋਂ ਇਹਨੂੰ ਜਲੀਲ ਥਾਣੇ ਵਾਲੇ ਕਰ ਰਹੇ ਆ। ਸੱਦ ਲੈਣਾ ਕੁੜੀ ਨੂੰ, ਉੱਥੇ ਬਿਠਾਈ ਰੱਖਣਾ ਦੋ ਦੋ ਤਿੰਨ ਘੰਟੇ, ਫਿਰ ਉਹਨੂੰ ਕਹਿਣਾ ਚੱਲ ਤੂੰ ਰਾਜੀਨਾਮਾ ਕਰ ਲਾ, ਕੀ ਐ ਐਵੇਂ ਕੀ ਪਿਆ ਕੇਸਾਂ ਦੇ ਵਿੱਚ। ਤੇ ਉਹ ਸਾਰੇ ਰਲੇ ਹੋਏ ਆ, ਸ਼ਰੇਆਮ ਕਹੀ ਜਾਂਦੇ ਕਿ ਸਰਕਾਰ ਹੀ ਸਾਡੀ ਆ, ਤੁਸੀਂ ਕੀ ਕਰ ਲਓਗੇ। ਮੈਂ ਥੋੜ੍ਹਾ ਜਿਹਾ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਭਗਵੰਤ ਮਾਨ ਨੂੰ ਵੀ ਮੈਂ ਚੰਗੀ ਤਰ੍ਹਾਂ ਜਾਣਦਾ, ਮੈਂ ਉਹ ਤੋਂ ਵੀ ਜਾ ਸਕਦਾ ਇਸ ਕੇਸ ਲਈ। ਫਿਰ ਤੇਰੇ ਤੁਹਾਡੇ ਬੰਦੇ ਜਿਹੜੇ ਆਹ ਕਰ ਰਹੇ ਕੰਮ ਲੋਅਰ ਲੈਵਲ 'ਤੇ, ਤੇ ਇਹ ਅੱਜ ਅਸੀਂ ਸੋਚਣ ਲਈ ਮਜਬੂਰ ਆ ਕਿ ਕੀ ਜਿਹੜਾ ਸਮਾਜ ਕਿੱਧਰ ਨੂੰ ਜਾ ਰਿਹਾ। ਲੁੱਟ ਖਸੁੱਟ, ਛੇੜਖਾਨੀ, ਲੜਕੀਆਂ ਦਾ ਸ਼ੋਸ਼ਣ, ਤੇ ਕੀ ਇਹ ਰਹਿਣ ਯੋਗ ਰਿਹਾ ਕਿ ਨਹੀਂ ਪੰਜਾਬ ਹੁਣ? ਕਿ ਜਾਂ ਇੱਥੋਂ ਸਾਰੇ ਭੱਜ ਹੀ ਜਾਣ, ਤੁਸੀਂ ਕਹਿੰਦੇ ਹੋ ਇਹੀ ਤੇ ਜਿਹੜਾ ਵੀ ਕਿਸੇ ਦੀ ਸੁਰੱਖਿਆ ਨਹੀਂ, ਕਿਸੇ ਔਰਤ ਦੀ ਸੁਰੱਖਿਆ ਨਹੀਂ, ਤੇ ਜੋ ਸਰਕਾਰ ਦੀ ਡਿਊਟੀ ਆ ਉਹ ਨਿਭਾ ਨਹੀਂ ਰਹੇ ਉਹ। ਜਿਹੜੇ ਲੋਅਰ ਲੋਅਰ ਲੈਵਲ ਤੇ ਉਹਨਾਂ ਦੇ ਵਰਕਰ ਹੈ ਜਾਂ ਲੀਡਰ ਹੈ, ਉਹ ਇੰਨੇ ਕੁ ਚਾਵਲੇ ਹੋਏ ਆ, ਉਹ ਕਹਿੰਦੇ ਕਰ ਕੀ ਲਓਗੇ ਤੁਸੀਂ ਸਾਡਾ। ਇਹ ਸਰਕਾਰਾਂ ਸਦਾ ਨਹੀਂ ਰਹਿੰਦੀਆਂ ਹੁੰਦੀਆਂ, ਸਰਕਾਰਾਂ ਬਦਲਦੀਆਂ ਰਹਿੰਦੀਆਂ, ਰਾਜ ਬਦਲਦੇ ਹੀ ਰਹਿੰਦੇ ਆ। ਤੇ ਮੈਂ ਸਾਰੇ ਇਨਸਾਫ ਪਸੰਦ ਪਾਰਟੀਆਂ ਨੂੰ, ਵੀਰਾਂ ਨੂੰ, ਭੈਣਾਂ ਨੂੰ, ਲੀਡਰਾਂ ਨੂੰ ਅੱਜ ਇਹ ਅਪੀਲ ਕਰਦਾ ਕਿ ਇਸ ਲੜਕੀ ਦਾ ਸਾਥ ਦਿਓ। ਇਸ ਵਿੱਚ ਤੁਸੀਂ ਇਨਸਾਫ ਵਾਲੇ ਪਾਸੇ ਆਓ, ਇਨਸਾਫ ਦੀ ਜਿਹੜੀ ਪੀੜਤ ਧਿਰ ਆ ਉਹਦੇ ਨਾਲ ਖੜੇ ਹੋਵੋ, ਨਾ ਕਿ ਤੁਸੀਂ ਦੂਜੇ ਪਾਸੇ ਆ ਜਾਓ ਤੇ ਲੈ ਜੀ ਤੁਹਾਡਾ ਕੋਈ ਨੁਕਸਾਨ ਹੋ ਜਾਏਗਾ। ਇੱਕ ਪੁਆਇੰਟ ਹੁੰਦਾ ਜਦੋਂ ਕਿ ਨੁਕਸਾਨ ਦਾ ਨਫਾ ਨੁਕਸਾਨ ਦਾ ਬੰਦਾ ਨਹੀਂ ਦੇਖਦਾ, ਫਿਰ ਇਹ ਹੁੰਦਾ ਕਿ ਮੈਂ ਜੋ ਕਰਨਾ ਉਹ ਕਰਨਾ ਹੀ ਆ। ਮੈਨੂੰ ਇਹਦੇ ਤੇ ਮਾਣ ਹੈ, ਇਹਨੂੰ ਅਵਾਰਡ ਵੀ ਮਿਲਣਾ ਚਾਹੀਦਾ ਕਿ ਪੁਲਿਸ ਦੇ ਸਾਹਮਣੇ ਖੜੀ ਹੈ ਤੇ ਪੈਸੇ ਨਹੀਂ ਲਏ ਇਹਨੇ। ਇਹ ਕਹਿੰਦੀ ਮੈਨੂੰ ਇਨਸਾਫ ਦਵਾਓ, ਜੋ ਕਾਨੂੰਨ ਦੀ ਧਾਰਾ ਲੱਗਦੀ ਆ ਉਹ ਲਾਓ ਇਹਦੇ ਤੇ। ਤੇ ਇਸ ਕਰਕੇ ਤੁਹਾਡਾ ਸਾਰਿਆਂ ਦਾ ਧੰਨਵਾਦ ਜਿੰਨੇ ਵੀ ਪਹੁੰਚੇ ਤੁਸੀਂ, ਤੇ ਆਪਾਂ ਸਾਰਿਆਂ ਨੇ ਰਲ ਕੇ ਕੁੜੀ ਨੂੰ ਇਨਸਾਫ ਦਿਵਾਉਣਾ। ਜੋ ਅਸੀਂ ਨਹੀਂ ਚਾਹੁੰਦੇ ਵੀ ਕਿਸੇ ਨੂੰ ਬੇਇਨਸਾਫੀ ਕੀਤੀ ਜਾਵੇ। ਜੋ ਇਹਦੇ ਤੇ ਕਾਨੂੰਨੀ ਧਾਰਾ ਲੱਗਦੀ ਹੈ ਉਸ ਸਰਪੰਚ ਤੇ, ਜੋ ਕਾਨੂੰਨੀ ਧਾਰਾ ਲੱਗਦੀ ਹੈ ਕਿ ਜਿਹੜੇ ਇਸ ਕੇਸ ਤੇ ਨੂੰ ਰਫਾ ਦਫਾ ਕਰਨ ਵਾਲਿਆਂ ਤੇ, ਉਹ ਜਿਹੜਾ ਏ ਐਸ I ਹੈ ਅੰਗਰੇਜ਼ ਸਿੰਘ, ਜੋ ਧਾਰਾ ਉਹਦੇ ਤੇ ਲੱਗਦੀ ਹੈ ਕਿ ਉਹਨੇ ਕੇਸ ਨੂੰ ਰਫਾ ਦਫਾ ਕਰਨ ਤੇ ਪੁਲਿਸ ਨੂੰ ਇਨਸਾਫ ਨਹੀਂ ਦਿੱਤਾ, ਜਾਂ ਉੱਤੇ ਜਿੰਨੀ ਕਾਰਵਾਈ ਹੋ ਸਕਦੀ ਹੈ ਉਹ ਹੋਣੀ ਚਾਹੀਦੀ ਹੈ, ਤੇ ਨਹੀਂ ਤਾਂ ਅਸੀਂ ਉਹਦੇ ਖਿਲਾਫ ਵੀ ਰਿਪੋਰਟ ਲਿਖਾਵਾਂਗੇ। ਉੱਪਰ ਬਹੁਤ ਕੁਛ ਹੈ, ਮਹਿਲਾ ਕਮਿਸ਼ਨ ਹੈ, ਜੇ ਪੰਜਾਬ ਦਾ ਮਹਿਲਾ ਕਮਿਸ਼ਨ ਇਹਨਾਂ ਦੇ ਹੱਕ 'ਚ ਹੈ ਤਾਂ ਨੈਸ਼ਨਲ ਮਹਿਲਾ ਕਮਿਸ਼ਨ ਵੀ ਹੈ। ਜੇ ਪੰਜਾਬ ਦਾ ਐਸਸੀ ਕਮਿਸ਼ਨ ਇਹਨਾਂ ਦੇ ਕੋਲ ਹੈ ਤੇ ਨੈਸ਼ਨਲ ਐਸਸੀ ਕਮਿਸ਼ਨ ਵੀ ਹੈ। ਅਸੀਂ ਰੁਕਣ ਵਾਲੇ ਨਹੀਂ, ਅਸੀਂ ਸਾਰੀ ਜਿੱਥੇ ਤੱਕ ਕਾਰਵਾਈ ਹੋ ਸਕਦੀ ਕਰਾਂਗੇ। ਧੰਨਵਾਦ ਬਹੁਤ ਬਹੁਤ।
ਹੈਲੋ। ਹੈਲੋ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਸਰਪੰਚ ਸਾਹਿਬ ਬੋਲਦੇ ਆ ਅਟੇਰਾ ਖੁਰਦ ਤੋਂ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਸਰ, ਇੱਕ ਤੁਹਾਡੇ ਖਿਲਾਫ ਆਦਮਪੁਰ 'ਚ ਇਸ਼ੂ ਹੋਈ ਆ ਜਾਂ ਪ੍ਰੈਸ ਕਾਨਫਰੰਸ, ਇੱਕ ਕੁੜੀ ਨੇ ਇਲਜ਼ਾਮ ਲਾਏ ਆ ਤੁਹਾਡੇ ਤੇ ਵੀ ਤੁਸੀਂ ਉਹਨੂੰ ਜਾਣ ਕੇ ਸੈਕਸ਼ੂਅਲੀ ਹਰਾਸਮੈਂਟ ਕਰਦੇ ਵੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਨਹੀਂ, ਇੱਦਾਂ ਦੀ ਤਾਂ ਕੋਈ ਗੱਲ ਨਹੀਂ ਸਰ, ਇਹ ਜੋ ਵੀ ਕਰ ਰਹੇ ਆ ਨਾ ਸਾਰਾ ਇਹ ਪੋਲੀਟੀਕਲ ਹੋ ਰਿਹਾ ਹੈ ਕੰਮ ਇਹ।
ਨਹੀਂ, ਉਹ ਕਹਿੰਦੀ ਮੈਨੂੰ ਸੈਕਸ਼ੂਅਲੀ ਹਰਾਸਮੈਂਟ, ਕਹਿੰਦੀ ਮੈਨੂੰ ਬਹੁਤ ਵਾਰੀ ਕੀਤਾ, ਰਾਸਤੇ 'ਚ ਜਾਂਦੇ ਛੇੜਦੇ ਆ ਤੇ ਤੈਨੂੰ ਮੁਹੱਲੇ 'ਚ ਰਹਿਣ ਨਹੀਂ ਦੇਣਾ।
ਮੈਂ ਨਹੀਂ ਸਰ, ਨਹੀਂ, ਇੱਦਾਂ ਦੀ ਕੋਈ ਗੱਲਬਾਤ ਨਹੀਂ ਜੀ, ਕੋਈ ਗੱਲਬਾਤ ਨਹੀਂ ਇੱਦਾਂ।
ਸਰ, ਉਹ ਤਾਂ ਕਹਿ ਰਹੀ ਆ।
ਇਹ ਸਾਰਾ ਕੁਝ ਜੋ ਵੀ ਆ ਪੋਲੀਟੀਕਲ ਹੋ ਰਿਹਾ ਆ ਸਰ। ਇਹ ਜੋ ਵਿਰੋਧੀ ਪਾਰਟੀ ਵਾਲੇ, ਅਸਲ ਦੇ ਵਿੱਚ ਜਦੋਂ ਮੈਂ ਸਰਪੰਚੀ ਜਿੱਤਿਆ ਸੀਗਾ ਉਦੋਂ ਤੋਂ ਹੀ ਇਹ ਕੰਮ ਹੋ ਰਿਹਾ ਆ। ਅਸਲ ਦੇ ਵਿੱਚ ਹਰਾਸਮੈਂਟ ਉਹ ਨਹੀਂ ਹੋ ਰਹੀ, ਹਰਾਸ ਹਰਾਸਮੈਂਟ ਮੇਰੀ ਹੋ ਰਹੀ ਹੈ। ਕਦੀ ਮੈਨੂੰ ਕਿਸੇ ਤਰੀਕੇ ਦੇ ਨਾਲ ਧਮਕਾਇਆ ਜਾ ਰਿਹਾ, ਕਦੀ ਕਿਸੇ ਤਰੀਕੇ ਨਾਲ ਧਮਕਾ ਧਮਕਾਇਆ ਜਾ ਰਿਹਾ।
ਓਕੇ।
ਹਾਂਜੀ।
ਨਹੀਂ, ਹੁਣ ਜਿਹੜੇ ਉਹਨੇ ਇਲਜ਼ਾਮ ਲਾਏ ਆ ਵੀ ਕਹਿੰਦੀ ਮੈਨੂੰ ਵੀਹ ਹਜ਼ਾਰ ਦੇ ਕੇ ਅ, ਰਾਜ਼ੀਨਾਮਾ ਕਰਨੇ ਨੂੰ ਵੀ ਜ਼ੋਰ ਪਾਇਆ ਗਿਆ।
ਨਹੀਂ ਨਹੀਂ, ਇਹ ਤਾਂ ਬਿਲਕੁਲ ਝੂਠ ਹੈ ਗੱਲ।
ਅੱਛਾ। ਇਹ ਤੁਸੀਂ ਕੀ ਕਹਿਣਾ ਚਾਹੁੰਦੇ ਜੀ ਬਾਰੇ?
ਮੈਂ ਤਾਂ ਇਹੀ ਕਹਿਣਾ ਚਾਹ ਰਿਹਾ ਕਿ ਬਸ ਜੋ ਵੀ ਹੋ ਰਿਹਾ ਹੈ ਸਭ ਕੁਛ ਪੋਲੀਟੀਕਲ, ਉਹ ਜੋ ਵਿਰੋਧੀ ਪਾਰਟੀਆਂ ਆ ਉਹੀ ਇਹ ਮੁੱਦਾ ਜਾਣ ਬੁੱਝ ਕੇ ਕਰ ਰਹੀਆਂ ਆ। ਜਦੋਂ ਦਾ ਮੈਂ ਸਰਪੰਚੀ ਜਿੱਤਿਆ ਉਦੋਂ ਦਾ ਇਹ ਜਾਣੀ ਕਿ ਕਿਸੇ ਨਾ ਕਿਸੇ ਤਰੀਕੇ ਬਹਾਨੇ ਲੱਭ ਕੇ ਜਾਣੀ ਮੈਨੂੰ ਕਹਿ ਰਹੇ ਆ, ਤੰਗ ਕਰ ਰਹੇ ਆ ਕਿ ਅਸੀਂ ਤੈਨੂੰ ਅਸੀਂ ਛੱਡਣਾ ਨਹੀਂ, ਸਰਪੰਚੀ ਤੇਰੀ ਲਹਾ ਕੇ ਰੱਖਣੀ ਹੈ, ਲਹਾ ਕੇ ਰਹਿਣਾ ਅਸੀਂ ਤੈਨੂੰ। ਕਦੀ ਇਹ ਪਿੰਡ ਦੇ ਵਿੱਚੋਂ ਸਾਬਤ ਕਰਦੇ ਆ ਕਿ ਬਾਹਰਲੀਆਂ ਵੋਟਾਂ ਅਸੀਂ ਪਿੰਡ 'ਚ ਲਿਆ ਕੇ ਪਵਾਈਆਂ ਆ, ਕਦੀ ਕੁਛ ਕਹਿ ਰਹੇ ਆ, ਕਦੀ ਕੁਛ ਕਹਿ ਰਹੇ ਆ, ਕੰਮ ਕਰਨ ਨਹੀਂ ਦੇ ਰਹੇ ਹੈਗੇ, ਪ੍ਰੈਸ਼ਰਾਈਜ਼ ਕਰ ਰਹੇ ਆ।